ਇਹਦੇ ਸਿੰਗ ਆਵੇ ਹਿਲਦੇ ਪਹਿਲਾਂ ਹੀ ਵਿਖਾ ਦਈਏ, ਭਾਵੇਂ ਇਹਨਾਂ ਨੂੰ ਜਦੋਂ ਮਰਜ਼ੀ ਲਾ ਲਾ ਤੇ ਭਾਵੇਂ ਜੇਬ 'ਚ ਪਾ ਲਾ।
ਹਾਂ, ਸਹੀ ਗੱਲ ਆ ਭਾਊ ਜੀ।
ਉਹ ਤੈਨੂੰ ਦੱਸੀ ਗੱਲ।
ਥਣ ਬੜਾ ਲੱਗਾ ਭਾਊ।
ਮੈਂ ਨਾ ਥਣ ਛੱਡ ਕੇ ਕਿਤੇ ਇਹਦੇ ਕਿਸੇ ਥਣ 'ਚ ਵਾਧ ਘਾਟ ਹੋਵੇ ਤੇ ਮੱਝ ਮੁਫਤ ਫੜਾ ਦੇਣੀ।
ਮੁਫਤ ਫੜਾ ਦੇਣੀ ਆ, ਇਹ ਗੱਲਾਂ ਵਾਲਾ ਕੰਮ ਨਹੀਂ ਆ ਇਹ।
ਹਾਂ।
ਦੇਖੋ ਸੱਜਣੋ,
ਇਹ ਭਾਊ ਅਨੋਖ ਸਿੰਘ ਦਾ ਅੱਡਾ ਵਾ, ਜੋ ਦੱਸਾਂਗੇ ਉਹ ਚਵਾਵਾਂਗੇ।
ਉਹ ਚਵਾਵਾਂਗੇ।
ਚਵਾਵਾਂਗੇ।
ਬਿਲਕੁਲ ਬਿਲਕੁਲ। ਲਓ ਸੱਜਣੋ, ਨੰਦ ਬੰਤਾ ਲੁੱਟ ਲੋ ਮੇਲਾ।
ਹਾਂ, ਉਹ ਤੈਨੂੰ ਦੱਸੀ ਗੱਲ, ਕੱਦ ਵੇਖ ਮੱਝ ਦਾ।
ਹੁਣ ਕੀ ਮੰਗਦੇ ਤੋਰਾ ਤਾਰਾ ਆਪਾਂ ਤੁਹਾਨੂੰ ਵਿਖਾਤਾ ਵਾ ਸੱਜਣੋ।
ਚਾਰੂ ਬੜੀ ਜੋ ਸੁੱਟਦੀ ਉਹ ਖਾ ਲੈਂਦੀ ਆ।
ਸਾਈ ਬਿਆਨਾ ਕਰਕੇ ਕੋਈ ਵੀ ਭੈਣ ਭਰਾ ਆਪਣੀ ਇੱਥੇ ਨਰਕ ਪਰਖ ਕਰ ਸਕਦਾ। ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਤੇ। ਆਸ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਣਗੇ, ਤੰਦਰੁਸਤ ਹੋਣਗੇ। ਤੇ ਅੱਜ ਕਾਫੀ ਦਿਨਾਂ ਬਾਅਦ ਭਾਊ ਅਨੋਖ ਸਿੰਘ ਦੇ ਫਾਰਮ ਤੇ ਆਪਾਂ ਤੁਹਾਨੂੰ ਕੋਈ ਤਿੰਨ ਨਗ ਵਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ ਤੇ ਸ਼ੇਅਰ ਜਰੂਰ ਕਰਿਓ, ਕਮੈਂਟ ਕਰਕੇ ਆਪਣੇ ਸੁਝਾਅ ਜਰੂਰ ਦਿਓ। ਤੇ 2 ਮਿੰਟ ਲੱਗਦੇ ਆ, 2 ਮਿੰਟ ਵੀ ਨਹੀਂ ਲੱਗਦੇ, 2 ਸਕਿੰਟ ਹੀ ਲੱਗਦੇ ਆ ਚੈਨਲ ਸਬਸਕ੍ਰਾਈਬ ਕਰਨ ਨੂੰ। ਸਪੋਰਟ ਕਰਿਆ ਕਰੋ, ਤੁਹਾਨੂੰ ਤੁਹਾਡੇ ਵਾਸਤੇ ਚੰਗੇ ਚੰਗੇ ਐਨੀਮਲ ਲੈ ਕੇ ਆਉਂਦੇ ਰਹੀਏ। ਤੇ ਆਓ ਬਾਕੀ ਭਾਊ ਅਨੋਖ ਸਿੰਘ ਤੋਂ ਲਵਾਂਗੇ ਡਿਟੇਲ ਸਾਰੀ ਤੇ ਕਰਦੇ ਆਂ ਸ਼ੁਰੂਆਤ। ਚਲੋ ਜੀ, ਆਜੋ। ਹਾਂਜੀ ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ, ਆਸ ਕਰਦਾ ਸਭ ਠੀਕ ਠਾਕ ਹੋਣਗੇ।
ਈਦ ਦਾ ਚਾਂਦੀ ਹੋ ਗਏ ਜੇ ਭਾਊ ਜੀ ਹੁਣ ਤੇ।
ਹੁਣ ਕੀ ਚੱਕਰ ਆ, ਇੱਕ ਗੋਡੇ ਪਵਾਏ ਸੀ, ਇੱਕ ਸਿਆਲ ਨਿਕਲਣ ਨੂੰ ਜੀ ਨਹੀਂ ਕੀਤਾ ਤੇ ਅੱਜ ਤੋਂ ਹੁਣ ਕੰਮ ਪਹਿਰਾ ਮਤਲਬ ਸਟਾਰਟ ਕਰਤਾ ਵਾ। ਤੇ ਹੁਣ ਕੋਈ 25-27 ਦਿਨੀ ਮੁੜੇ ਆਵਾਂਗੇ।
ਠੀਕ ਆ ਜੀ, ਠੀਕ।
ਤੇ ਸਿਆਲ ਇੱਕ ਤੇ ਠੰਡਾਂ ਵੜੀਆਂ ਸੀ ਤੇ ਇੱਕ ਗੋਡੇ ਗਾਡੇ ਪਵਾਏ ਸੀ ਤੇ ਨਹੀਂ ਮਤਲਬ ਸਰੀਰ ਠੀਕ ਆ।
ਠੀਕ ਹੈ ਜੀ, ਠੀਕ ਹੈ। ਬਿਲਕੁਲ ਬਿਲਕੁਲ। ਬੜੇ ਭੈਣ ਭਰਾਵਾਂ ਦੇ ਫੋਨ ਆਏ ਆ, ਜਿਨ੍ਹਾਂ ਦੇ ਨਹੀਂ ਚੁੱਕੇ ਗਏ, ਮਾਫੀ ਚਾਹੁੰਦੇ ਆ। ਤੇ ਥੋੜਾ ਜਿਹਾ ਇਸ਼ੂ ਹੋਣ ਕਰਕੇ ਆਪਾਂ ਥੋੜਾ ਜਿਹਾ ਨਹੀਂ ਵੀਡੀਓ ਪਾਉਂਦੇ ਰਹੇ। ਹੁਣ ਆਪਾਂ ਡੇਲੀ ਅੱਗੇ ਵਾਂਗੂ ਹੀ ਉੜਦੀਆਂ ਹੀ ਜਾਣਗੀਆਂ, ਜਿਹੜਾ ਮਾਲ ਲਿਆਵਾਂਗੇ ਉੜਦੀਆਂ ਹੀ ਜਾਣ, ਉੜਦੀਆਂ ਜਾਣ ਵਾਲਾ ਕੰਮ ਕਰਨਾ ਭਾਊ ਜੀ।
ਹੁਣ 25-27 ਦਿਨੀ ਹੁਣ ਤੁਰੇ ਆਵਾਂਗੇ। ਹਾਂ, ਉੜਦੀਆਂ ਵਾਲਾ, ਉੜਦੀਆਂ ਵਾਲਾ।
ਤੇ ਵਿਖਾਈਏ ਭਾਊ ਜੀ ਨਾਲ ਫਿਰ।
ਐਰਕਾਂ ਤੇ ਨਵਾਂ ਕੰਮ ਸਟਾਰਟ ਕਰਨ ਲੱਗੇ, ਐਰਕਾਂ ਕੋਈ ਇਹਨਾਂ ਚ ਕਮਾਈ ਨਹੀਂ ਕਰਨੀ।
ਹਾਂਜੀ ਭਾਊ ਜੀ, ਚੋਈਆਂ ਵਾ ਆ ਮਾਰ ਚੋਈ ਆਪਾਂ ਝੋਟੀ।
ਹਾਂ, ਐਰਕਾਂ ਕਮਾਈ ਨਹੀਂ ਕਰਨੀ, ਤੈਨੂੰ ਦੱਸੀ ਗੱਲ।
ਵੇਖੋ ਥਣ ਭਾਂਡਾ ਬਹੁਤ ਸੋਹਣਾ ਲੇਵਾ ਵਾ ਕਰਮ ਵਾਲੀ ਦਾ।
ਹਾਂ,
ਬਾਕੀ ਆ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਨੂੰ ਵਿਖਾ ਦਿੰਨੇ ਥਣ, ਐ ਬਿਰਲ ਬੁਰਲ ਲੱਕਾਂ ਨੂੰ ਗਲਾਂ ਲੱਗਾ ਵਾ, ਚਵਾਈ ਇੱਕ ਨੰਬਰ। ਤੇ
ਇਹ ਇਹ ਵੇਲੇ 13 ਕਿਲੋ ਦੇ ਆਸ-ਪਾਸ ਆ ਮਤਲਬ ਦੁੱਧ ਦੇ ਥੱਲੇ।
ਬਿਲਕੁਲ ਭਾਊ ਜੀ, ਪਿੱਠ ਪੂੜਾ ਪੂਰਾ ਵੱਡਾ, ਸਿੰਗਲ ਹੱਡੀ ਦੇ ਵਿੱਚ।
ਹਾਂ, ਕੋਈ ਇਹਨੂੰ, ਹਾਂ, ਕੋਈ ਇਹਨੂੰ ਮਤਲਬ ਦੂਜੇ ਲਾ ਲੇ, ਕੋਈ ਤੀਜੇ ਲਾ ਲੇ।
ਜੀ ਭਾਊ ਜੀ, ਤੋੜ ਕੇ ਵਿਖਾ ਦੀ ਝੋਟੀ ਐ।
ਮਗਰ ਆਹ ਫਾਲਿਆ, ਕੋਈ ਇਹ 20 ਦਾ ਲਾ ਲੇ, 22 ਦਾ ਲਾ ਲੇ, 25 ਦਾ ਲਾ ਲੇ।
ਬਿਲਕੁਲ ਭਾਊ ਜੀ। ਤੇ ਬਾਕੀ ਲੇਵਾ ਲੂਵਾ ਬਹੁਤ ਸੋਹਣਾ, ਕੰਪੈਕਟ ਅੱਡਰ ਦੇ ਵਿੱਚ ਆ, ਚਗਾਠਾ ਚਕੂਠਾ ਪੂਰਾ ਚੌੜਾ ਵਾ, ਸਿੰਗਲ ਹੱਡੀ ਦੇ ਵਿੱਚ, ਬੇਲ ਬੱਤਾ ਕਾਫੀ ਸੋਹਣਾ ਕਰਮ ਵਾਲੀ ਦਾ,
ਆਮ ਮੱਝਾਂ ਨਾਲੋਂ ਤੇ 2 ਫੁੱਟ ਬੇਲ ਹੀ ਵੱਧ ਇਹਦੀ।
ਬੇਲ ਹੀ ਵਾਦਾ, ਖੂਬਸੂਰਤ ਝੋਟੀ ਆ,
ਹਾਂ, ਤੈਨੂੰ ਦੱਸਿਆ, ਆਮ ਮੱਝਾਂ ਨਾਲੋਂ ਤੇ ਇਹਦੀ ਫੁੱਟ ਇੱਕ ਬੇਲ ਹੀ ਵੱਧ ਆ।
ਬੇਲ ਹੀ ਵਾਦੇ ਆ, ਵੇਖ ਸਕਦੇ ਜੇ ਤੁਸੀਂ, ਚੈੱਕ ਕਰ ਸਕਦੇ ਜੇ।
ਹਾਂ, ਕੋਈ ਟਾਈਮ ਨਹੀਂ ਲਾਇਆ, ਕੋਈ ਥਣਾਂ 'ਚ ਨਹੀਂ ਆਈ।
ਬਿਲਕੁਲ ਭਾਊ ਜੀ, ਫੇਰ
ਹਾਂ, ਜਦੋਂ ਦੁੱਧ ਚਵਾ ਚਵਾ ਦੇਣਾ, ਟਾਈਮ ਲਾਉਣਾ ਕਿਹੜੇ ਕੰਮ ਨੂੰ ਆ?
ਬਿਲਕੁਲ ਭਾਊ ਜੀ, ਬਹੁਤ ਸੋਹਣਾ ਅਡਰ ਆ, ਕੋਈ ਬਾਈ ਸ਼ਾਹੀ ਨਹੀਂ ਆ ਸੱਜਣੋ।
ਕੱਦ ਕਾਠ ਹੀ ਬੜਾ ਮਲਾਂਦੇ ਹੁੰਦੇ ਆ, ਕਿੱਡਿਆ ਕੁੜੀ ਆ ਆਂਦੇ ਹੁੰਦੇ ਆ, ਜਿਹੜੀਆਂ ਮੱਝਾਂ ਘਰ ਘਰ ਆ, ਕੱਦ ਕਾਠ ਹੀ ਵੇਖ, ਉਹ ਤੈਨੂੰ ਦੱਸੀ ਗੱਲ।
ਕੱਦ ਕਾਠ ਬੜਾ ਭਾਊ ਜੀ। ਬਿਲਕੁਲ ਭਾਊ ਜੀ, ਐ ਤਣੀ ਪਈ ਆ ਤੇ ਜਿੰਨੀ ਨਹੀਂ ਆ।
ਹਾਂ, ਕਿਸੇ ਗੱਲੋਂ ਕਸਰ ਹੀ ਨਹੀਂ।
ਬਾਕੀ ਚਾਰੂ ਚੂਰੂ ਕਰਮਾਂ ਵਾਲੀ ਚੰਗੀ ਆ। ਤੋਰਾ ਤਾਰਾ ਆਪਾਂ ਤੁਹਾਨੂੰ ਵਿਖਾਤਾ ਵਾ ਸੱਜਣੋ।
ਚਾਰੂ ਬੜੀ ਜੋ ਸੁੱਟਦੀ ਉਹ ਖਾ ਲੈਂਦੀ ਆ।
ਸਾਈ ਬਿਆਨਾ ਕਰਕੇ ਕੋਈ ਵੀ ਭੈਣ ਭਰਾ ਆਪਣੀ ਇੱਥੇ ਨਰਖ ਪਰਖ ਕਰ ਸਕਦਾ ਆ ਭਾਊ ਅਨੋਖ ਸਿੰਘ ਫਾਰਮ ਤੇ। ਆਨਲਾਈਨ ਵੀ ਕਿਸੇ ਨੇ ਚਵਾਉਣੀ ਹੋਵੇ ਤੇ ਚਵਾਉਣ ਤੋਂ ਕੋਈ ਇਨਕਾਰ ਨਹੀਂ ਆ, ਬਾਕੀ ਜੋ ਦੱਸੀਦਾ ਉਹੀ ਨਿਕਲਦਾ ਆ।
ਗੱਲ ਕਾਹਦੀ, ਗਾਂਹ ਸਾਰੀ ਉਮਰ ਕਮਾਈ ਕਰਨੀ ਐਰਕਾਂ। ਤੈਨੂੰ ਦੱਸੀ ਗੱਲ, ਜਿੱਥੋਂ ਮੱਝਾਂ ਆਈਆਂ ਉਹਨਾਂ ਵੀ ਆਖਣਾ ਐਰਕਾਂ ਦੀ ਬਾਪੂ ਨੇ ਕੀ ਕੀਤਾ, ਐਰਕਾਂ ਦੀ ਆਪਾਂ ਇਹਨਾਂ ਚੋਂ ਕਮਾਈ ਨਹੀਂ ਕਰਨੀ।
ਬਿਲਕੁਲ ਭਾਊ ਜੀ, ਝੂਠ ਉੱਥੇ ਮਾਰੇ ਭਾਊ ਜੀ ਜਿੱਥੇ ਬੰਦੇ ਦੀ ਜਾਨ ਬਚਦੀ ਆ।
ਲੱਗੀ ਸਮਝ? ਹਾਂ, ਕਿਉਂ ਜਿੱਥੋਂ ਮੱਝਾਂ ਆਈਆਂ ਉਹਨੇ ਵੀਡੀਓ ਭੈਣ ਭਰਾ ਨੇ ਵੇਖਣੀ ਆ, ਇਹ ਮਤਲਬ ਲੱਗੇ ਮੁੱਲ ਹੀ ਦੇਤੀਆਂ।
ਤੇ ਭਾਊ ਜੀ ਕੀ ਫੇਰ ਡਿਮਾਂਡ ਤੇ ਕਿੰਨੇ ਦੀ ਦੇਣੀ ਆ?
ਇਹ ਹੈਗੀ ਤੇ ਇੱਕ 20 ਵੀ ਕਰਦੀ ਆ, 15 ਵੀ ਕਰਦੀ, 10 ਵੀ ਕਰਦੀ ਆ।
ਹਾਂਜੀ ਹਾਂਜੀ,
ਗੁਰਲਾਲ ਸਿੰਘ ਆਪਾਂ ਲੱਖ ਦੀ ਦੇਵਾਂਗੇ।
ਲੱਖ ਦੀ ਲੈ ਜੱਟੋ, ਲੁੱਟ ਲਓ ਮੇਲਾ।
ਹਾਂ ਹਾਂ ਹਾਂ, ਤੇ ਨਾ ਲੱਖ ਚੋਂ ਆਪਾਂ 3000 ਹੋਰ ਛੱਡਾਂਗੇ, 97,000।
97 ਦੀ। ਮੈਂ ਜੱਟਾ ਵੀ 96 ਦੀ ਜਾਣ ਦੇ ਹੈ
ਨਹੀਂ ਲੈ ਲਈਏ ਝਾਰਖੰਡ, ਹੈਂ ਲੈ ਲਈਏ ਝਾਰਖੰਡ।
ਵੇਖ ਲੈ ਯਾਰ।
ਕੋਈ ਆਣ ਕੇ ਭਾਵੇਂ ਚਾਰ ਡੰਗ ਚੋਵੇ, ਚੋਣ ਤੋਂ ਆ ਕੋਈ ਚੋਣ ਤੋਂ ਇਨਕਾਰੀ ਨਹੀਂ, ਕੋਈ ਗੱਲ ਨਹੀਂ, ਕੋਈ ਗਏ ਆ ਇਹਦਾ ਝਾਰਖੰਡ ਮਾਨ ਕਰ ਦਾਂਗੇ ਹੋਰ।
ਅੱਛਾ ਚੱਲ 97 ਦੀ, ਚੱਲ ਭਾਊ ਨੇ 97 ਕਹਿਤਾ ਵਾ।
ਹਾਂ, ਕੋਈ ਗੱਲ ਨਹੀਂ।
ਠੀਕ ਆ ਭਾਊ ਜੀ, ਠੀਕ ਆ।
ਤੇ
ਫੁੱਲ ਵਜਨ ਵੱਟੇ ਦੇ ਵਿੱਚ 12-13 ਦੇ ਲਾਗੇ ਕੋਈ ਲੀਟਰ ਮਰਾ ਕੇ ਖੜੇ ਜੱਟੋ, 97,000 ਦੀ ਝੋਟੀ ਦੇਣੀ ਆ,
ਭੋਰਾ ਜਿੰਨਾ ਵੀ ਇਹਦੇ ਕਿਸੇ ਥਣ ਚ ਵਾਧ ਘਾਟ ਹੋਵੇ ਤੇ ਮੱਝ ਮੁਫਤ ਫੜਾ ਦੇਣੀ, ਮੁਫਤ ਫੜਾ ਦੇਣੀ ਮੱਝ।
ਮੁਫਤ ਫੜਾ ਦੇਣੀ ਆ। ਇਹ ਗੱਲਾਂ ਵਾਲਾ ਕੰਮ ਨਹੀਂ ਆ ਇਹ।
ਹਾਂ ਹਾਂ, ਇਹ ਭਾਊ 900 ਦਾ ਅੱਡਾ ਵਾ, ਜੋ ਦੱਸਾਂਗੇ ਉਹ ਚਵਾਵਾਂਗੇ, ਚਵਾਵਾਂਗੇ।
ਦੇਖੋ ਸੱਜਣੋ, ਉਹ ਚਵਾਵਾਂਗੇ। ਬਿਲਕੁਲ ਬਿਲਕੁਲ। ਲਓ ਸੱਜਣੋ, ਨੰਦ ਬੰਤਾ, ਲੁੱਟ ਲੋ ਮੇਲਾ।
ਹਾਂ, ਉਹ ਤੈਨੂੰ ਦੱਸੀ ਗੱਲ, ਕੱਦ ਵੇਖ ਮੱਝ ਦਾ, ਕੱਦ ਵੇਖ ਮੱਝ ਦਾ।
ਹੁਣ ਕੀ ਮੰਗਦੇ ਜੇ 97,000 ਦੇ ਵਿੱਚ?
ਹੈਂ,
ਬਿਲਕੁਲ ਭਾਊ ਜੀ, ਸਵਾ ਸਵਾ ਲੱਖ ਲੋਕੀ ਮੰਗਦੇ ਆ ਭਾਊ,
ਇੱਕ 30 ਤੋਂ ਘੱਟ ਨਹੀਂ ਮਿਲਦੀਆਂ। ਆਪਾਂ ਤੇ ਆਂਦੇ ਹੁੰਦੇ ਜਾਇਜ਼ ਲਿਆਂਦੀ ਤੇ ਜਾਇਜ਼ ਦੇਣ ਲੱਗੇ ਆ, ਇਹਦੇ ਚ ਕੋਈ 1000 1500 ਵੀ ਨਹੀਂ ਕਮਾਈ ਕਰਨ ਦਾ।
ਜੈ ਦੇਣ ਲੱਗੇ ਆ, ਕਮਾਈ ਕਰਨ ਦੇ। ਲਓ ਸੱਜਣੋ, ਦੂਜੇ ਨੰਬਰ ਤੇ ਆ ਗਈ ਆ ਮੀਨੋ।
ਇਹ ਆ ਮੀਣੀ, ਇਹਦੇ ਸਿੰਗ ਆਵੇ ਹਿਲਦੇ ਪਹਿਲਾਂ ਹੀ ਵਿਖਾ ਦਈਏ, ਭਾਵੇਂ ਇਹਨਾਂ ਨੂੰ ਜਦੋਂ ਮਰਜ਼ੀ ਲਾ ਲਾ ਤੇ ਭਾਵੇਂ ਜੇਬ ਚ ਪਾ ਲਾ।
ਐ ਐ ਹਾਂ, ਸਹੀ ਗੱਲ ਆ ਭਾਊ ਜੀ।
ਹੈਂ, ਉਹ ਤੈਨੂੰ ਦੱਸੀ ਗੱਲ, ਮੈਂ ਨਾ ਥਣ ਛੱਡ ਕੇ ਕਿਤੇ ਚਵਾਈ ਆ ਗੁਰਲਾਲ ਸਿਆਂ, ਇਹੋ ਜਿਹੇ ਦੇ ਵੇਚਣ ਵਾਲਾ ਪੀਸ ਹੀ ਨਹੀਂ, ਪਰ ਆਪਾਂ ਇਹ ਕਿਹੜਾ ਕਿਹੜਾ ਘਰੇ ਟਿਕਾ ਲਾਂਗੇ।
ਥਣ ਬੜਾ ਲੱਗਾ ਭਾਊ, ਗਾਂ ਬਾਤਾਂ ਬਾਕੀ ਪੂਛ ਵੀ ਨਹੀਂ ਵੱਜਣੀ, ਬੰਨਣ ਦੀ ਲੋੜ ਨਹੀਂ ਆ।
ਹੈਂ, ਮੈਂ ਤੈਨੂੰ ਦੱਸੀ, ਇਹ ਤੇ ਆਂਦੇ ਤੇ ਗੁਣਾਂ ਦੀ ਗੁਥਲੀ ਆ, ਇਹਦੀ ਮਿਰਜੇ ਦੀ ਬੱਕੀ ਆ।
ਬਾਕੀ ਆ ਮਿਰਜੇ ਦੀ, ਬਾਕੀ ਕੋਈ ਥਣ ਦੀ ਵਾਧ ਘਾਟ ਨਹੀਂ ਸੱਜਣੋ, ਰੂੰ ਵਰਗੀ ਪੋਲੀ ਹੋਊਗੀ।
ਹੈਂ, ਕਿਸੇ ਥਣ ਦੀ ਵਾਧ ਘਾਟ ਹੋਵੇ, ਕੋਈ ਆਨਲਾਈਨ ਮੱਝ ਮੰਗਾਉਂਦਾ ਤੇ ਅਸੀਂ ਮੱਝ ਮੜਾਵਾਂਗੇ।
ਮੱਝ ਮੜਾਵਾਂਗੇ
ਬਾਈ ਚਾਂਸ ਪਾਗਲ ਤੇ ਚੋ ਚੋ ਖੜੋ, ਜੇ ਕੋਈ ਆਨਲਾਈਨ ਵੀ ਮੰਗਾਉਂਦਾ ਤੇ ਕੋਈ ਮੱਝ ਵਾਧ ਘਾਟ ਹੋਵੇ ਤੇ ਮੱਝ ਮੜਾਵਾਂਗੇ ਆਪਾਂ।
ਮੜਾਵਾਂਗੇ। ਬਾਕੀ ਸੱਜਣੋ ਮਗਰ ਕੱਟਾ ਜੀ, ਉਹ ਵੀ ਵਿਖਾ ਦੇਣਾ, ਕੋਈ 1.5 ਮਹੀਨੇ ਦਾ ਲਾਵੇ, ਕੋਈ 2 ਦਾ ਲਾਵੇ। ਉਹ ਬੱਜਾ ਜੀ ਉਹਦਾ।
ਉਹ ਕੱਟੇ ਨੂੰ, ਹਾਂ ਲਾਇਸੈਂਸ ਮਗਰ ਈ।
ਆ ਲਾਇਸੈਂਸ ਮਗਰ ਇਹਦਾ।
ਹਾਂਜੀ, ਠੀਕ ਆ ਗੱਲ, ਲਾਇਸੈਂਸ ਤੋਂ ਬਿਨਾਂ ਕਿਸੇ ਨੂੰ ਕੀ ਧੰਦਾ, ਸਾਲ ਦੀ ਸੂਈ, 1.5 ਸਾਲ ਦੀ ਸੂਈ ਆ।
ਬਿਲਕੁਲ ਭਾਊ ਜੀ।
ਤੇ ਇਹ ਤੇ ਹਾਲੀ ਸੱਜਣਾ 'ਚ ਪੈਰ ਰੱਖਣ ਡਈ ਆ।
ਸੱਜਣਾ ਦੇ ਪੈਰ ਰੱਖਣ ਡਈ ਆ।
ਤੇ ਹੁਣ ਸਾਲ ਸੂਈ ਨੂੰ ਹੋਇਆ ਹੋਵੇ ਤੇ ਉਹ ਵੀ ਤੋਕੜ ਵੱਜਣੀ ਤੇ ਵੱਜਣੀ ਇਹ ਵੀ ਤੋਕੜ ਤੇ ਜਿਹੜਾ ਮਗਰ ਕੱਟਾ ਵਾ ਕੋਈ ਉਹ 1.5 ਦਾ ਲਾ ਲੇ, 1.75 ਦਾ ਲਾ ਲੇ।
ਇਹ ਵੀ ਤੋਕੜ ਆ। ਬਾਕੀ ਆ ਦੁੱਧ ਵਾਲੀ ਆ, ਨਾੜੀ ਨੂੜੀ ਬੜੀ ਭਾਊ।
ਦੁੱਧ ਤੇ 10 ਕਿਲੋ ਹੀ ਆ, ਪਰ ਆਪਾਂ ਜਿਹੜਾ ਚਵਾਉਣਾ ਵਾ ਮਤਲਬ 9.5 ਕਿਲੋ ਦੇ ਆਸ-ਪਾਸ ਦੁੱਧ ਆ।
ਆਹੋ।
ਹੋਊਗਾ ਪੱਕਾ ਜਿਹੜਾ ਹੈ, ਮਤਲਬ ਪੱਕਾ ਹੈ ਟਰਗਾ।
9 ਤੋਂ ਬਾਹਰ ਹੋਊਗਾ।
ਹਾਂ, 9 ਤੋਂ ਬਾਹਰ। ਇਹ ਨਹੀਂ ਆਪਾਂ ਅੱਜ 11 12 ਆਖਦੀ, ਆਪਾਂ ਚਵਾ ਚਵਾ ਕੇ ਲਾਉਣੀਆਂ ਵਾ।
ਠੀਕ ਆ ਭਾਊ ਜੀ। ਠੀਕ ਆ ਭਾਊ ਜੀ, ਠੀਕ ਆ।
ਮਤਲਬ ਸੱਜਰ ਵਰਗਾ ਦੁੱਧ ਆ ਤੇ ਹੈ ਹੀ ਸੱਜਰ ਆ, 1.5 ਮਹੀਨੇ ਚ ਕੀ ਚੋਲਿਆ ਵਾ, ਕੀ ਚੋਲਿਆ ਵਾ।
ਕੀ ਚੋਲਿਆ, ਕੀ ਚੋਲਿਆ, ਬਿਲਕੁਲ ਭਾਊ, ਬਿਲਕੁਲ।
ਉਹ ਤੈਨੂੰ ਦੱਸੀ ਗੱਲ, 1.5 ਮਹੀਨੇ ਚ ਵੇਖ ਚੱਡਾ, ਫਿਰ ਥਣ ਵੇਖ।
ਹਾਂ, ਗਾਂ ਬਾਤਾਂ।
ਕਿਉਂ ਮੰਨਦਾ? ਲੰਮ ਫੜ ਕੇ ਲਿਆਉਣਾ, ਖਲੋ ਜਾ, ਕੋਈ ਚਲਾ ਦੇ ਪਿੱਛੇ।
ਲੈ ਆਓ, ਲੈ ਆਓ, ਲੈ ਆਓ, ਕੋਈ ਗੱਲ। ਲਓ ਜੀ, ਤੋਰਾ ਤਾਰਾ ਆਪਾਂ ਵਿਖਾਤਾ ਭਾਊ ਨੇ ਤੁਹਾਨੂੰ। ਤੇ ਦੋਵੇਂ ਸਿੰਗ ਹਿਲਦੇ ਆ, ਮੈਂ ਫੇਰ ਨੋਟ ਕਰਾ ਦਾਂ।
ਇਹਨੂੰ ਕੋਈ ਹਾਂ, ਇਹਨੂੰ ਕੋਈ ਆਪਦਾ ਦੂਜੇ ਲਾ ਲੇ, ਕੋਈ ਤੀਜੇ ਲਾ ਲੇ, ਕਿਉਂ ਆਪਾਂ ਨੀ ਵੀਰ ਘਰ ਦੀ ਨਹੀਂ, ਆਪਾਂ ਮੁੱਲ ਲਿਆਂਦੀ ਆ, ਪਰ ਚਿਹਰਾ ਮੋਹਰਾ ਹੀ ਦੇਖ ਪੈਂਦਾ ਵਾ।
ਬਿਲਕੁਲ ਭਾਊ ਜੀ, ਬਿਲਕੁਲ ਬਿਲਕੁਲ। ਮੈਨੂੰ ਤੇ ਥਣਾਂ ਦੀ ਆਉਂਦੀ ਆ, ਥਣ ਭਾਊ ਬਹੁਤਾ ਬ੍ਰਾਂਡ ਦਾ ਲੱਗਾ।
ਗਰਲਾਲ ਸਿੰਘ ਤੇ ਵੇਚਣ ਵਾਲਾ ਪੀਸ ਹੀ ਨਹੀਂ, ਪਰ ਤੈਨੂੰ ਦੱਸੀ ਗੱਲ ਰੱਖੂ ਕਿਹੜਾ ਕਿਹੜਾ ਅਸਕਰ ਨੂੰ ਪਿੱਛੋਂ ਫੇਰ ਲਿਆਉਣੀਆਂ ਹੁੰਦੀਆਂ ਵਾ।
ਤੇ ਮੁੱਲ ਵੇਖਿਓ ਫੇਰ ਇਹਦਾ।
ਮੁੱਲ ਤੇ ਗਰਲਾਲ ਇਹ ਤੇ ਭਾਵੇਂ 75,000 ਦੀ ਵੇਚ ਦਈਏ, ਜਿੱਡੀ ਚਵਾਈ ਲੱਗੀ ਆ, ਪਰ ਆਪਾਂ ਨਹੀਂ ਜਾਇਜ਼ ਦੇਣੀ ਆ ਇਹ।
ਆ
ਹਾਂ ਤੇ ਨਾ ਜਿਹੜੀ ਆਪਾਂ 60 ਚੋਂ ਮਾਨਤਾਨ ਕਰ ਦਾਂਗੇ।
60 ਚੋਂ
ਹਾਂ ਤੇ ਨਾ 60 ਚੋਂ 3 ਡਾ ਦਿੰਨੇ ਆ,
3।
3 ਡਾ ਦੇਣੇ ਆ। ਗਏ ਆ, ਇਹਦਾ ਕੋਈ ਨਹੀਂ, ਮਾਨਤਾਨ ਫੇਰ ਕਰ ਦਾਂਗੇ।
ਲਓ ਸੱਜਣੋ, 3 ਡਾ ਦੇਣੇ ਜੇ 60 ਦੇ ਵਿੱਚੋਂ 57,000 ਦੀ, ਮਗਰ ਫਾਲਾ 57,000 ਦੀ ਸੱਜਣੋ, ਕੋਈ ਵੀ ਭੈਣ ਭਰਾ ਲੈ ਜੇ ਮਗਰ ਫਾਲ ਜੇ।
ਆ ਇਹ ਕੋਈ ਤੋਕੜ ਨਾ ਸਮਝੇ, ਮਗਰ ਫਾਲਿਆ ਆ। ਹਾਂ, ਉਹਦੇ ਚ ਕੋਈ ਪਿਆਰ ਮੁਹੱਬਤ ਨਾਲ ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ।
ਉਹ 3-4 ਹਜ਼ਾਰ ਦੇ ਫਾਲ ਹੀ ਆ ਮਗਰ।
ਆ ਮੈਂ ਕਹਿੰਦਾ ਉਹਦੇ ਚ ਪਿਆਰ ਮੁਹੱਬਤ ਨਾਲ ਛੋੜ ਛੱਪਾ ਕਰ ਦਾਂਗੇ।
ਤੇ ਅੱਗੇ ਆ ਕਿਹੜਾ ਪੀਸ ਆ ਗਿਆ ਅੱਗੇ ਭਾਊ?
ਜਿਹੜਾ ਚੋ ਕੇ ਵੇਖੂ ਨਾ, ਉਹ ਆਖੂ ਤਾਂ ਇੰਨੇ ਦੀ ਪਾਈ ਤੇ ਪਾਈ ਕਿਉਂ, ਜਿੱਡੀ ਕੇ ਦੀ ਵੀਰ ਚਵਾਈ ਆ।
ਚਵਾਈ ਨਹੀਂ, ਬਿਲਕੁਲ ਭਾਊ ਬਿਲਕੁਲ।
ਆ ਹਾਂ, ਆਉਂਦਾ ਕੀ ਆ।
ਇੰਨੇ ਦਾ ਆਉਂਦਾ ਕੀ ਭਾਊ?
ਤੇ ਆ ਵੱਡਾ ਬੁਲਡੋਜ਼ਰ ਇਹਦੇ ਸਿੰਗਾਂ ਵਾਲੇ ਨਾ ਵੇਖੇ, ਸਿੰਗ ਭਾਵੇਂ ਥੋੜਾ ਬਹੁਤਾ ਖੁੱਲਾ ਲੈ ਗਈ ਆ।
ਆਉਂਦਾ ਕੀ ਆ? ਮੈਂ ਨਾ ਹਾਥੀ ਆ ਦੇ।
ਇਹਦੇ ਮਲਾ ਠੰਡ ਨਾਲ ਕੱਟਾ ਗੁਜ਼ਰ ਗਿਆ ਵਾ, ਕੱਟਾ ਇਹ ਮਗਰ ਇਹਨੂੰ ਕੋਈ 20 22 ਦਿਨ 25 ਦਿਨ ਸੂਈ ਨੂੰ ਹੋ ਗਏ ਵੀਰ। ਇਹਦੇ ਥੱਲੇ ਇਸ ਵੇਲੇ ਜਿਹੜਾ ਵਾ 9-10 ਕਿਲੋ ਦੇ ਵਿੱਚ ਦੁੱਧ ਆ, 9 ਕਿਲੋ ਹੀ ਕੋਈ ਲਾ ਕੇ ਇਹਨੂੰ ਖੜਿਆ ਹੀ ਤੇ ਦੁੱਧੇ ਪੈਣਾ ਕਰਮ ਵਾਲੀ ਨੇ।
ਲਓ ਸੱਜਣੋ, ਮੈਂ ਨਾ ਚਗਾਠਾ ਚਗੂਠਾ ਹੀ ਬੜਾ ਆਇਆ ਤੇ।
ਇਹਦੇ ਸਿੰਗਾਂ ਨਾਲ ਨਾ ਜਾਵੇ, ਇਹਦੀ ਚਵਾਈ ਦੇ ਤੇ ਦੁੱਧ ਹੱਲੇ ਵੇਖੇ।
ਬਿਲਕੁਲ ਭਾਊ ਜੀ ਬਿਲਕੁਲ, ਦੋ ਮੱਝਾਂ ਜਿੱਡੀ ਆ ਦੇ।
ਦੋ ਮੱਝਾਂ ਜਿੱਡੀ ਆ, ਬੁਲਡੋਜ਼ਰ ਹੀ ਆ ਦੇ।
ਬਾਕੀ ਤੂੰ ਤਾਂ ਵੀ ਵੇਖ ਸਕਦੇ ਜੇ, ਪੂਰੀ ਐ ਬਰੀਡ ਦੇ ਵਿੱਚ ਆ।
ਥਾਣੀ ਬੜਾ ਲੱਗਾ, ਫਿਰ ਚਵਾਈ ਬਹੁਤ ਵਧੀਆ।
ਲਓ ਸੱਜਣੋ, ਫੁੱਲ ਹੈਵੀ ਵੇਟ ਜਿਹਨੂੰ ਆਂਦੇ ਨਾ ਫੁੱਲ ਟੈਂਕ, ਟੈਂਕ ਜੇ ਟੈਂਕ ਸਿੰਗਲ ਹੱਡੀ ਦੇ ਵਿੱਚ।
ਬਸ ਓਏ ਟੈਂਕ ਆ ਤੇ ਤੈਨੂੰ ਟੈਂਕ ਆ ਵੀ।
ਭਾਊ ਦੀ ਗੱਲ ਸੁਣੋ, ਸਿੰਗਾਂ ਤੇ ਨਾ ਜਾਵੇ ਕੋਈ।
ਇਹਦੇ ਨਾਲ ਹੁਣ ਭਾਰੀ ਮੱਝ ਕਿਹੜੀ ਹੋਊਗੀ?
ਉਹ ਆਂਦੇ ਨੀ ਆ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉਹ ਗੱਲ ਬਣ ਗਈ ਆ ਇਹ।
ਹਾਂ, ਉਹ ਤੈਨੂੰ ਦੱਸੀ ਗੱਲ, ਇਹ ਬੁਲਡੋਜ਼ਰ ਆ ਤੇ ਜਿੱਥੇ ਪੈਰ ਰੱਖਦੀ ਧਰਤੀ ਲਾਉਂਦੀ ਤੇ
ਗਾਂ ਬਾਤਾਂ ਭਾਊ, ਗਾਂ ਬਾਤਾਂ ਆ। ਲੈ ਆਓ ਭਾਊ ਜੀ।
ਤੇ ਕੱਦ ਕੁੜੀ ਆ, ਮਰ ਆਂਦੇ ਹੁੰਦੇ ਆ, ਦੋ ਬੰਦੇ ਵੀ ਉਧਰ ਉਧਰ ਹੀ ਬਾਹਾਂ ਚੌੜੀਆਂ ਕਰਨ ਤਾਂ ਵੀ ਨੀ ਢਿੱਡ ਆਉਣਾ ਇਹਦਾ।
ਨਹੀਂ ਆਉਣਾ ਭਾਊ ਜੀ, ਨਹੀਂ ਆਉਣਾ।
ਹੈਂ, ਫਿਰ ਥਣ ਵੇਖ ਲੱਗਾ, ਹੈਂ, ਮੂਲੀ ਥਣ।
ਗਾਂ ਬਾਤਾਂ ਭਾਊ।
ਆ ਜਾ ਆ ਜਾ ਆ ਜਾ ਆ ਜਾ।
ਠੰਡ ਪਈ ਬੜੀ ਆ, ਬੱਚੇ ਕਰਨ ਕੀ ਨਿੱਕੇ ਫਲ ਤੇ ਮੈਂ ਨਾ ਵੱਡੇ।
ਮੈਂ ਨਾ 2-4 ਦਿਨਾਂ 'ਚ ਜਿਹੜੀ ਠੰਡ ਜੀ ਪਈ, ਉਹਦੇ ਨਾਲ ਉੜਦੇ ਗਏ ਆ ਤੇ।
ਹਾਂ।
ਪੀ ਲੈ ਪਾਣੀ ਪੀਣਾ ਤੇ।
ਇੱਥੇ ਮੁੱਲ ਕਰ ਦਈਏ ਫਿਰ ਆਪਾਂ ਭਾਊ ਜੀ।
ਮੁੱਲ ਦੇ ਦਾ ਨਾ ਗੱਲ ਕਾਹਦੀ ਗੁਰਲਾਲ ਸਿਆਂ, ਐਰਕਾਂ ਦੀ ਜਿਹੜਾ ਖੜੂ ਯਾਦ ਕਰੇ, ਸਦਾ ਕਮਾਈ ਕਰਨੀ ਆ। ਇਹ ਹਾਂ ਤੇ ਨਾ ਜਿਹੜੀ ਆਪਾਂ ਮੱਲਣਾ ਹੈਗੀ ਤੇ 75-80 ਵਾਲੀ ਆ, ਇਹ ਵੇਲੇ ਭਾਵੇਂ ਫਲ ਵੀ ਦਾ ਗਿਆ ਵਾ। ਕਿਉਂ ਇਹ ਕਿਹੜੀ ਤੋਕੜ ਆ ਵੀਰ, ਸੱਜਰ ਆ। ਤੇ ਕੀ ਚੱਕਰ ਆ, ਕਦੀ ਇਹ ਟੀਕੇ ਤੋਂ ਬਿਨਾਂ ਮਿਲ ਪੈਂਦੀ, ਕਦੀ ਹਾਲੀ ਟੀਕਾ ਲੈਂਦੀ ਆ, ਕੋਈ 4-5 ਦਿਨਾਂ ਤਾਈਂ ਟੀਕਾ ਛੱਡ ਜਾਊਗੀ। ਤੇ ਹਾਂ ਤੇ ਨਾ ਇਹ 65,000 ਦੀ ਗੁਰਲਾਲ ਦੇ ਦਾਂਗੇ।
65,000 ਦੀ?
65,000 ਦੀ ਦੇ
ਲੁੱਟ ਲਓ ਮੇਲਾ ਆਪਣਾ 65,000 ਦੇ ਵਿੱਚ।
ਹਾਂ।
ਬੁਲਡੋਜ਼ਰ ਆ, ਹਾਥੀ, ਮੈਂ ਕੀ ਕਵਾਂ ਹੁਣ, ਮੇਰੇ ਮੂੰਹ 'ਚ ਸ਼ਬਦ ਨਹੀਂ ਆਉਂਦਾ।
ਨਹੀਂ, ਕੋਈ ਗੱਲਾਂ ਕਹਿਣ ਵਾਲੀਆਂ ਨੇ, ਇਹਦਾ ਮਤਲਬ ਪਿੱਛੋਂ ਮਾਲ ਫੜਿਆ ਫੇਰ ਲਿਆਉਣਾ ਵਾ ਤੇ ਆਖੀ ਦਾ ਕੋਈ ਗੱਲ ਨਹੀਂ।
ਦੇਖੋ ਤੁਸੀਂ। 65,000 ਵਿੱਚੋਂ ਕੋਈ ਛੋੜ ਛੱਪਾ ਹੋ ਜਾਊਗਾ।
ਕੋਈ ਪਿਆਰ ਮੁਹੱਬਤ ਨਾਲ ਛੋੜ ਛੱਪਾ ਕਰ ਦਾਂਗੇ।
ਫੁੱਲ ਚੌੜਾ।
ਹਾਂ ਹਾਂ।
ਤੇ ਚਾਲੂ ਕਾਹਨੂੰ ਗੱਲਾਂ।
65,000 ਚੋਂ ਕੋਈ ਪਿਆਰ ਮੁਹੱਬਤ ਨਾਲ ਛੋੜ ਛੱਪਾ ਕਰ ਦਾਂਗੇ।
ਕਰ ਦਾਂਗੇ ਬਿਲਕੁਲ ਭਾਊ ਜੀ। ਤੇ ਇਸੇ ਨਾਲ ਹੀ ਆਪਾਂ
ਗੱਲ ਤੇ ਕੀ ਆ, ਜੇ ਇਹਦਾ ਫਲ ਹੁੰਦਾ ਤੇ ਇਹੋ 90-95 ਦੀ ਸੀ ਵੀਰ, ਇਹੋ ਤੇ ਕੁੜੀ ਵੱਡਾ ਵੱਜਦਾ ਵਾ
ਇਹੋ ਵੱਡਾ ਵੱਜਦਾ। ਬਿਲਕੁਲ ਭਾਊ ਜੀ, ਬਿਲਕੁਲ। ਲੈ ਲਓ ਭਾਊ ਜੀ, ਲੈ ਲਓ।
ਆ ਜਾ।
ਚੱਲ ਕਰਮਾਂ ਵਾਲੀਏ।
ਆ ਜਾ, ਆ ਜਾ, ਆ ਜਾ।
ਚੱਲ, ਚੱਲ, ਚੱਲ।
ਤੇ ਚਾਰੂ ਤੇ ਇੰਨੀ ਕੁ ਕਾਹਨੂੰ ਗੱਲਾਂ।
ਬਾਅਦ ਚ ਪੀ ਲਈਂ। ਲਓ ਸੱਜਣੋ, ਇਹ ਤਿੰਨ ਨਗ ਸੀ। ਕੋਈ ਵੀ ਭੈਣ ਭਰਾ ਆਪਣਾ ਸਾਈ ਬਿਆਨਾ ਕਰਕੇ ਤੇ ਕਰ ਸਕਦਾ ਆ।
ਆਪਦੀ ਨਰਖ ਪਰਖ ਕਰਕੇ
ਤੇ ਭਾਊ ਜੀ, ਆਪਾਂ ਇੱਕ ਗਲਤੀ ਕਰਤੀ ਆ, ਚਲੋ ਕਈਆਂ ਨੂੰ ਤੇ ਹੋਊਗਾ ਹੀ, ਆਪਾਂ ਐਡਰੈਸ ਦੱਸ ਦਈਏ ਇੱਕ ਵਾਰੀ ਆਪਣਾ ਪੂਰਾ ਚੰਗੀ ਤਰ੍ਹਾਂ।
ਆਹੋ, ਕੀ ਨਾਮ ਆ, ਮਤਲਬ ਪਿੰਡ ਢੋਟੀਆਂ ਆਪਣਾ ਵੀਰ ਜੀ।
ਹਾਂਜੀ।
ਆਪਣੇ ਲਾਗੇ ਨੌਸ਼ਹਿਰਾ 5 ਕਿਲੋਮੀਟਰ ਪੈਂਦਾ ਸੇਰੋਂ।
ਹਾਂਜੀ।
ਕੋਈ ਆਪਣੀ ਜਲੰਧਰ ਸਾਈਡ ਤੋਂ ਆਉਂਦਾ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ ਆਪਾਂ ਨੂੰ 13-14 ਕਿਲੋਮੀਟਰ ਆ।
ਜੀ, ਜੀ।
ਤੇ ਵਾਕਿਆ
ਨੰਬਰ ਬਾਕੀ ਆਪਾਂ ਥੱਲੇ ਮੈਂਸ਼ਨ ਕਰ ਦਾਂਗੇ। ਤੇ ਨੰਬਰ ਭਾਊ ਦਾ ਹੈਗਾ ਵਾ 8285953927।
ਤੇ ਬਾਕੀ ਵੀਰ ਜੀ, ਆਪਾਂ ਹਵਾ 'ਚ ਤੀਰ ਮਾਰਨ ਵਾਲੇ ਨਹੀਂਗੇ, ਚਿੱਟੀ ਦਾੜ੍ਹੀ ਆ, ਜੋ ਕਹੀਦਾ ਵਾ ਉਹ ਚਵਾਈ ਦਾ ਵਾ।
ਉਹ ਚਵਾਈ ਦਾ।
ਹਵਾ 'ਚ ਤੀਰ ਨਹੀਂ ਮਾਰਨਾ।
ਹਾਂ।
ਤੇ ਜਿਹੜਾ ਰਾਤ ਦੀ ਸੂਈ ਦਾ ਥਾਪੀ ਮਾਰ ਕੇ ਕਈ ਭੈਣ ਭਰਾ 12 ਕਿਲੋ ਬੋਲਾ ਦੱਸ ਦਿੰਦੇ ਆ।
ਹਾਂ।
ਆਪਣੇ 'ਚ ਉਹ ਗੱਲਾਂ ਨਹੀਂ, ਜੋ ਹੈਗਾ ਉਹ ਦੱਸੋ।
ਬਿਲਕੁਲ।
ਹੋਇਆ ਛਟਾਂਕ ਉਧਰ ਨਿਕਲ ਆਵੇ ਜਾਂ ਉਧਰ ਨਿਕਲ ਆਵੇ।
ਬਿਲਕੁਲ।
ਜੋ ਹੈਗਾ ਵਾ ਉਹ ਦੱਸੋ।
ਬਿਲਕੁਲ ਭਾਊ ਜੀ।
ਕੀ ਚੱਕਰ ਹੈ ਵੀਰ, ਜਿਹੜਾ ਉਹੋ ਜਿਹਾ ਪੈਸਾ ਕਮਾਉਣਾ ਨਾ, ਮਗਰ ਬੱਚੇ ਲਾ ਕੇ, ਕੱਟੇ ਲਾ ਕੇ, ਉਹ ਉਹੋ ਜਿਹੇ ਥਾਂ ਲੱਗ ਜਾਂਦਾ।
ਭੈਣ ਭਰਾ ਰੋਂਦੇ ਆਣ ਕੇ।
ਉਹ ਤੈਨੂੰ ਦੱਸਿਆ, ਉਹੋ ਜਿਹੇ ਥਾਂ ਲੱਗਦਾ, ਇਹ ਤੇ ਕਿੱਤਾ ਕਰਨਾ ਨਹੀਂ ਨਾ ਆਪਾਂ, ਭਾਵੇਂ ਕੋ ਹੋਵੇ।
ਹਾਂਜੀ।
ਰੋਟੀ ਖਾਣੀ ਤੇ ਅਣਖ ਦੀ ਖਾਣੀ ਆ।
ਅਣਖ ਦੀ ਖਾਣੀ ਆ। ਲਓ ਸੱਜਣੋ, ਇਸੇ ਨਾਲ ਹੀ ਸਾਨੂੰ ਦਿਓ ਇਜਾਜ਼ਤ, ਫਿਰ ਮਿਲਦੇ ਆਂ। ਸਤਿ ਸ੍ਰੀ ਅਕਾਲ।